ਲਗਾਤਾਰ ਵਧ ਰਹੇ ਸੜਕੀ ਹਾਦਸਿਆਂ ਕਾਰਨ ਕਾਨੂੰਨ 'ਚ ਬਦਲਾਅ ਲਿਆਉਣ ਲਈ ਕੇਂਦਰ ਸਰਕਾਰ ਨੇ ਸੜਕੀ ਹਾਦਸਿਆਂ ਸੰਬੰਧੀ ਲਿਆਂਦੇ ਨਵੇਂ ਕਾਨੂੰਨ, ਜਿਸ ਵਿੱਚ ਹਾਦਸੇ ਦੇ ਦੋਸ਼ੀ ਪਾਏ ਜਾਣ ਤੇ ਡਰਾਈਵਰ ਨੂੰ ਦਸ ਸਾਲ ਦੀ ਸਜ਼ਾ ਅਤੇ ਸੱਤ ਲੱਖ ਰੁਪਏ ਜੁਰਮਾਨੇ ਦਾ ਇੱਕ ਨਵਾਂ ਕਾਨੂੰਨ ਪਾਸ ਕੀਤਾ ਹੈ। ਇਸ ਕਾਨੂੰਨ ਨੂੰ ਲੈ ਕੇ ਡਰਾਈਵਰ ਤਬਕੇ ਵਿੱਚ ਰੋਸ ਜ਼ਾਹਰ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਵੱਲੋਂ ਹੜਤਾਲ ਸ਼ੁਰੂ ਕੀਤੀ ਗਈ ਹੈ ਅਤੇ ਇਸ ਕਾਨੂੰਨ ਨੂੰ ਵਾਪਸ ਲੈਣ ਦੀ ਮੰਗ ਕੀਤੀ ਜਾ ਰਹੀ ਹੈ। ਫਿਲਹਾਲ ਤੇਲ ਟੈਂਕਰ ਡਰਾਈਵਰਾਂ ਵੱਲੋਂ ਕੀਤੀ ਹੜਤਾਲ ਦੇ ਚੱਲਦਿਆਂ ਦੋ ਦਿਨਾਂ ਤੋਂ ਡਿਪੂਆਂ ਦੇ ਪੈਟਰੋਲ ਪੰਪ ਤੱਕ ਸਪਲਾਈ ਬੰਦ ਹੋ ਗਈ ਹੈ, ਜਿਸ ਦਾ ਕਿ ਅਸਰ ਆਮ ਦੇਖਿਆ ਜਾ ਰਿਹਾ ਹੈ। ਟਰੱਕ ਡਰਾਈਵਰਾਂ ਦੀ ਇਸ ਹੜਤਾਲ ਦੇ ਕਾਰਨ ਲੋਕਾਂ ਦੇ ਵਿੱਚ ਵੀ ਭਗਦੜ ਮਚ ਗਈ ਹੈ। ਉਹਨਾਂ ਵੱਲੋਂ ਆਪਣੇ ਮੋਟਰਸਾਈਕਲ ਗੱਡੀਆਂ ਦੀ ਟੈਂਕੀ ਫੁੱਲ ਕਰਾਈ ਜਾ ਰਹੀ ਹੈ ਅਤੇ ਨਾਲ ਹੀ ਪੈਟਰੋਲ ਨੂੰ ਸਟਾਕ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਪੈਟਰੋਲ ਪੰਪਾਂ ਦੇ ਬਾਹਰ ਲੰਬੀਆਂ ਲੰਬੀਆਂ ਕਤਾਰਾਂ ਦੇਖਣ ਨੂੰ ਮਿਲ ਰਹੀਆਂ ਹਨ। ਅਜਿਹੇ ਹੀ ਵੇਖਣ ਨੂੰ ਮਿਲਿਆ ਫਰੀਦਕੋਟ ਦੇ ਵਿੱਚ। ਫਰੀਦਕੋਟ ਦੇ ਵਿੱਚ ਵੀ ਪੈਟਰੋਲ ਪੰਪਾਂ ਤੇ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹਨ ਅਤੇ ਲਗਾਤਾਰ ਲੋਕ ਆਪਣੇ ਵਹੀਕਲਾਂ ਅਤੇ ਬੋਤਲਾਂ ਦੇ ਵਿੱਚ ਤੇਲ ਪਵਾ ਰਹੇ ਨੇ। ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਅੱਜ ਪੂਰੇ ਦੇਸ਼ ਭਰ ਦੇ ਵਿੱਚ ਇਸ ਤਰ੍ਹਾਂ ਦੀਆਂ ਲਾਈਨਾਂ ਦੇਖਣ ਨੂੰ ਮਿਲ ਰਹੀਆਂ ਨੇ ਅਤੇ ਦੂਜੇ ਪਾਸੇ ਹੜਤਾਲ ਚੱਲ ਰਹੀ ਹੈ, ਸਰਕਾਰ ਇਸ ਵਿੱਚ ਕੀ ਫੈਸਲਾ ਲੈਂਦੀ ਹੈ ਅਤੇ ਸਟ੍ਰਾਈਕ ਖਤਮ ਹੁੰਦੀ ਹੈ ਤੇ ਨਾਲ ਦੀ ਨਾਲ ਜੋ ਲੋਕਾਂ ਨੂੰ ਰਾਹਤ ਮਿਲਦੀ ਹੈ। ਤੁਸੀਂ ਵੀ ਸੁਣੋ ਇਸ ਮੌਕੇ ਕੀ ਕਿਹਾ ਫਰੀਦਕੋਟ ਵਾਸੀਆਂ ਨੇ ਅਤੇ ਪੈਟਰੋਲ ਪੰਪ ਮਾਲਕ ਨੇ।
ਜੀ, ਮੇਰਾ ਨਾਮ ਮਹੇਸ਼ ਕੁਮਾਰ ਹੈ ਤੇ ਮੈਂ ਇੱਥੇ ਤੇਲ, ਮੈਨੂੰ ਪਤਾ ਲੱਗਿਆ ਵੀ ਕੱਲ੍ਹ ਟਰੱਕਾਂ ਦੀ ਹੜਤਾਲ ਹੈ ਤੇ ਤੇਲ ਆਉਣਾ ਨਹੀਂ ਗਾ, ਇਸ ਕਰਕੇ ਮੈਂ ਤੇਲ ਗੱਡੀ, ਮੈਂ ਵੀ ਤੇਲ ਟੂਰ ਕਰਦਾ ਮੈਂ, ਇਸ ਲਈ ਮੈਂ ਤੇਲ ਤੇਲ ਪਵਾਉਣ ਆਇਆ। ਮੈਂ ਵੀ ਕਿਹਾ ਮੈਂ ਵੀ ਪਵਾ ਲੈਂਦਾ, ਜੇ ਤੇਲ ਖਤਮ ਹੋ ਗਿਆ ਮੇਰਾ ਟੂਰ ਨਹੀਂ ਹੋਣਗੇ ਤੇ ਮੈਂ ਘਰੇ ਬੈਠਾ ਰਹਿ ਜਾਊਂਗਾ, ਇਸ ਲਈ ਮੈਂ ਤੇਲ ਪਵਾਉਣ ਆਇਆ ਅੱਜ। ਤੇ ਜਦੋਂ ਪੈਟਰੋਲ ਪੰਪ 'ਤੇ ਆਇਆ ਤੇ ਵੇਖਿਆ ਕਿ ਇੰਨਾ ਰਸ਼ ਹੈ ਤੇ ਕੀ ਹਾਲ ਹੈ, ਕਿੱਥੇ ਜਾ ਰਿਹਾ ਇਹ ਦੇਸ਼ ਆਪਣਾ, ਕਿਵੇਂ ਸਮੱਸਿਆ ਦਾ ਹੱਲ ਹੋਊਗਾ ਜੀ।
ਔਖਾ ਹੈ ਨਾ ਜੀ ਸਾਡੇ ਵਾਸਤੇ ਜੀ, ਕਿਉਂ ਰੋਜ਼ ਦੇ ਅਸੀਂ ਕੰਮਾਂ ਕਾਰਾਂ ਵਾਲੇ ਬੰਦੇ ਆ ਜੀ, ਨਿੱਤ ਕਮਾਉਂਦੇ ਹਾਂ, ਨਿੱਤ ਖਾਂਦੇ ਆ ਜੀ। ਜੇ ਐਦਾਂ ਕੰਮ ਹੋਊਗਾ ਜੀ, ਕਾਰੋਬਾਰ ਸਾਡਾ ਰੁਕ ਜਾਣਾ ਜੀ, ਜਾਇਆ ਨਹੀਂ ਜਾਣਾ। ਬਸ ਇਹੀ ਗੁਜ਼ਾਰਿਸ਼ ਹੈ ਕਿ ਜਿਹੜਾ ਕੰਮ ਹੈ ਚੱਲਦਾ ਚੱਲੀ ਜਾਣ ਦਿਓ ਜੀ, ਤੇਲ ਆਪਣਾ ਨਾ ਬੰਦ ਕਰੋ, ਕਿਉਂ ਸਾਡੇ ਵਰਗੇ ਬਹੁਤ ਜਿਹਨੇ ਇਹੋ ਜਿਹੇ ਹੈਗੇ ਆ ਕਿ ਜਿਹੜੇ ਨਿੱਤ ਕਮਾਉਂਦੇ ਆ ਤੇ ਨਿੱਤ ਹੀ ਖਾਂਦੇ ਆ ਜੀ। ਜੇ ਤੇਲ ਨਹੀਂ ਮਿਲੂਗਾ ਤਾਂ ਉਹਨਾਂ ਵਾਸਤੇ ਕਾਰੋਬਾਰ ਬੰਦ ਹੋ ਜਾਣਾ ਜੀ। ਕਿਉਂ ਨਿੱਤ ਤੇ ਅਸੀਂ ਜਾਂਦੇ ਆ, ਫੇਰੀ ਲਾਉਂਦੇ ਆ, ਜਾਈਦਾ ਆਈਦਾ, ਤੇਲ ਕਰਕੇ ਹੀ ਆਈ ਜਾਈਦਾ ਜੀ। ਜੇ ਤੇਲ ਹੀ ਨਹੀਂ ਮਿਲੂਗਾ ਜੀ, ਘਰਾਂ 'ਚ ਬਹਿਣਾ ਪੈਣਾ ਜੀ। ਬਸ ਇਹੀ ਗੱਲ ਹੈ ਜੀ।
ਅਮਰਜੀਤ ਹੈ ਜੀ ਮੇਰਾ ਨਾਮ। ਦੁੱਧ ਦਾ ਕੰਮ ਕਰਦੇ ਹਾਂ, ਰੋਜ਼ ਦਾ ਕੰਮ ਕਰਨਾ, ਰੋਜ਼ ਸਾਨੂੰ ਤੇਲ ਚਾਹੀਦਾ। ਹੁਣ ਜੇ ਘਰ ਤੇਲ ਨਾ ਮਿਲੂ ਤਾਂ ਅਸੀਂ ਕੀ ਕਰਾਂਗੇ ਦੱਸੋ? ਸਾਡਾ ਕੰਮ ਰੁਕ ਜੂਗਾ, ਸਾਡਾ ਕੰਮ ਬੰਦ ਹੋ ਜੂਗਾ। ਇਹ ਤਾਂ ਇਸ ਲਈ ਮਜਬੂਰੀ ਹੈ, ਚਾਹੀਦਾ ਹੈ ਕਿ ਹੜਤਾਲ ਨੂੰ ਖੁਲਾਇਆ ਜਾਵੇ।
ਕੀ ਅਸਰ ਵੇਖਣ ਨੂੰ ਮਿਲਿਆ?
ਜਿਹੜੀ ਇਹ ਹੜਤਾਲ ਹੈ, ਜਿਹਦੇ ਕਰਕੇ ਕਿ ਟੈਂਕਰਜ਼ ਬਠਿੰਡੇ ਤੋਂ ਸਪਲਾਈ ਨਹੀਂ ਲਿਆ ਪਾ ਰਹੇਗੇ, ਉਸ ਕਰਕੇ ਇਹ ਰਸ਼ ਪੰਪਾਂ ਤੇ ਦੇਖਣ ਨੂੰ ਮਿਲ ਰਿਹਾ ਹੈ। ਵੈਸੇ ਜਦੋਂ ਇਹ ਹੜਤਾਲ ਚਾਹੇ ਇੱਕ ਦਿਨ ਜਾਂ ਦੋ ਦਿਨ ਚ ਖੁੱਲ੍ਹ ਜਾਏਗੀ ਤਾਂ ਉਸ ਤੋਂ ਬਾਅਦ ਬਿਲਕੁਲ ਨਾਰਮਲ ਹੋ ਜਾਏਗਾ, ਕਿਉਂਕਿ ਅੱਜ ਕੱਲ੍ਹ ਐਗਰੀਕਲਚਰ ਸੇਲ ਤਾਂ ਹੁੰਦੀ ਨਹੀਂ ਹੈ, ਸਿਰਫ ਟਰਾਂਸਪੋਰਟੇਸ਼ਨ ਦੀ ਸੇਲ ਹੁੰਦੀ ਹੈ ਤੇ ਇਸ ਕਰਕੇ ਲੋਕਾਂ ਦੇ ਵਿੱਚ ਇੱਕ ਭਗਦੜ ਜੀ ਹੈ, ਜਿਸ ਕਰਕੇ ਤੁਸੀਂ ਵੇਖ ਰਹੇ ਹੋ ਪੰਪ ਤੇ ਇੰਨਾ ਰਸ਼ ਹੈ। ਇਹ ਮੇਰੇ ਨਹੀਂ, ਹਰੇਕ ਥਾਂ ਤੇ ਹੀ ਰਸ਼ ਹੈਗਾ, ਸਿਰਫ ਇਹ ਹੜਤਾਲ ਦੀ ਵਜ੍ਹਾ ਕਰਕੇ ਹੈ। ਜਦੋਂ ਇਹ ਹੜਤਾਲ ਖੁੱਲ੍ਹ ਗਈ ਤਾਂ ਮੇਰੇ ਖਿਆਲ 'ਚ ਸਾਰੀ ਚੀਜ਼ ਨਾਰਮਲਸੀ ਦੇ ਵਿੱਚ ਆ ਜਾਏਗੀ।
ਜੇ ਗੱਲ ਕਰੀਏ ਤਾਂ ਇੱਕ ਪੰਪ ਵਾਲੇ ਕੋਲੇ ਕਿੰਨੇ ਦਿਨ ਦਾ ਸਟਾਕ ਹੁੰਦਾ? ਜਿਵੇਂ ਮੰਨ ਲਓ ਅ, ਤੁਹਾਡੇ ਕੋਲ ਹੁਣ ਦੋ,
ਤਕਰੀਬਨ ਤਿੰਨ ਚਾਰ ਦਿਨ ਦਾ ਸਟਾਕ ਤੋਂ ਵੱਧ ਨਹੀਂ ਹੁੰਦਾਗਾ। ਜੇ ਸੀਜ਼ਨ ਦੇ ਵਿੱਚ ਦੇਖੀਏ ਤਾਂ ਇੱਕ ਜਾਂ ਦੋ ਦਿਨ ਦਾ ਸਟਾਕ ਹੀ ਹੁੰਦਾ, ਪਰ ਜੇ ਆਫ ਸੀਜ਼ਨ ਦੇ ਵਿੱਚ ਦੇਖੀਏ ਤਿੰਨ ਚਾਰ ਪੰਜ ਦਿਨ ਦਾ ਹੁੰਦਾ। ਪਰ ਪੰਜ ਦਿਨ ਦਾ ਸਟਾਕ ਕੀ ਕਰੇਗਾ ਜੇ ਨਾਰਮਲ ਸੇਲ ਪੈਟਰੋਲ ਦੀ ਪੰਦਰਾਂ ਸੌ ਲੀਟਰ ਚੱਲ ਰਹੀ ਹੈਗੀ ਹੈ, ਤਾਂ ਉਸ ਦਿਨ ਸੇਲ ਹੀ ਪੰਜ ਹਜ਼ਾਰ ਲੀਟਰ ਹੋ ਜਾਏਗੀ, ਤਾਂ ਫਿਰ ਸਟਾਕ ਖਤਮ ਹੋ ਹੀ ਜਾਏਗਾ।
ਕੀ ਲੱਗਦਾ ਕਦੋਂ ਤੱਕ ਇਹ ਹੜਤਾਲ ਚੱਲ ਸਕਦੀ?
ਇਹ ਜਿਹੜੇ ਅਨਕਨਫਰਮਡ ਸੋਰਸਸ ਹੈ, ਕਿਉਂਕਿ ਸਾਨੂੰ ਤਾਂ ਬਠਿੰਡੇ ਤੋਂ ਡਿਪੋ ਦੇ ਅੱਗੇ ਜਿਹੜੇ ਡਰਾਈਵਰ ਵਗੈਰਾ ਖੜ੍ਹੇ ਆ ਉਹੀ ਦੱਸਦੇ ਆ, ਉਹ ਕਹਿੰਦੇ ਆ ਸ਼ਾਇਦ ਇਹ ਕੱਲ੍ਹ ਸ਼ਾਮ ਤੱਕ ਖਤਮ ਹੋ ਜਾਏਗੀ।